ਕਿਸੇ ਕੋਈ ਨਾ ਟਾਈਮ ਹੁੰਦਾ ਸੀ ਆ ਤੇ ਆ ਡੇਕਾਂ ਨੇ ਹਨਾ, ਤੁਸੀਂ ਦੇਖੋ ਕਿੱਡੀਆਂ ਸੋਹਣੀਆਂ ਲੱਗ ਰਹੀਆਂ ਨੇ ਹਨਾ ਯਾਰ, ਤੇ ਕਿੰਨੀਆਂ ਉੱਚੀਆਂ ਨੇ ਆ। ਤੇ ਹਵਾ ਚੱਲ ਰਹੀ ਆ ਬਹੁਤ ਜ਼ਿਆਦਾ ਘੈਂਟ, ਠੀਕ ਆ। ਤੇ ਮੈਂ ਤੁਹਾਨੂੰ ਕੁਛ ਦਿਖਾਉਣਾ, ਕਿਹੜੇ ਕਿਹੜੇ ਬੰਦੇ ਨੇ, ਸੱਚੀ ਦੱਸਿਓ ਕਿਹੜੇ ਕਿਹੜੇ ਬੰਦੇ ਨੇ ਨਾ ਆਹ ਗੂੰਦ ਨਾਲ, ਆਹ ਗੂੰਦ ਨਾਲ ਕਿਹੜੇ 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 ਬੰਦੇ ਨੇ ਕਿਤਾਬਾਂ ਜੋੜੀਆਂ ਨੇ। ਆਹ ਗੂੰਦ ਨਾਲ ਲੱਗ ਰਹੇ ਨੇ ਗੂੰਦ। ਅਸੀਂ ਤਾਂ ਬੜੀਆਂ ਜੋੜਦੇ ਹੁੰਦੇ ਸੀ ਵੀ ਗੂੰਦ ਲਿਆਉਣੇ ਆ ਹਨਾ, ਘਰੇ ਲੈ ਕੇ ਆਉਂਦੇ ਬਈ, ਆਹ ਕਹਿਣਾ ਠੀਕ ਆ। ਤੇ ਡੇਕਾਂ ਅੱਜ ਦਾ ਸਮੇਂ 'ਚ ਬਈ ਡੇਕਾਂ ਰਹੀਆਂ ਨਹੀਂ ਹੈਗੀਆਂ, ਲੋਕਾਂ ਨੇ ਪੱਟਤੀਆਂ। ਤੇ ਬਾਈ ਨੇ ਨਾ, ਹਰਵਿੰਦਰ ਬਾਈ ਨੇ ਦੇਖ ਲਿਆ ਯਾਰ ਬਾਈ, ਸਜਾਵਟ ਕਰ ਰੱਖੀ ਆ ਯਾਰ ਡੇਕਾਂ ਦੀ, ਨਜ਼ਾਰਾ ਲੈ ਕਰੋ ਚੈੱਕ। ਇਹਦਾ ਜੀਰੀ ਵੀ ਕਹਿੰਦੀ ਆ ਮੈਂ ਤੁਹਾਡੇ ਨਾਲ ਆ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਖੜਨਾ ਹੈ ਕਹਿੰਦੀ। ਹੂੰ ਬਾਗੀਆਂ ਪਾਉਂਦੀ ਆ ਬਾਗੀਆਂ, ਦੇਖੋ। ਚਲੋ ਸਹੀ ਆ, ਗੂੰਦ ਲਈ ਤੋੜ ਮੈਂ ਦੇਖਦੇ ਆ ਨਾ ਵੀ ਇਹਦੇ ਨਾਲ ਦੇਖ ਲਾ ਕਾਪੀਆਂ ਚੀਪ ਲੈਂਦੇ ਹੁੰਦੇ ਸੀ, ਕੋਈ ਟਾਈਮ ਹੁੰਦਾ ਸੀ ਵੀ। ਚਲੋ ਸਹੀ ਹੈ, ਚਾਬੀ ਲੱਭ ਲਈਏ, ਆਇਆ ਕੁਛ ਕਰਨ ਦੀ ਆ ਪੰਪ ਲੈਣ ਦੀ ਸਪਰੇਅ ਵਾਲਾ, ਤੇ ਵੀਡੀਓ ਬਣਾਉਣ ਲੱਗ ਗਿਆ। ਓਕੇ ਯਾਰ, ਬਾਏ ਬਾਏ।